ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ, ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿਆਣਾ ਬੰਦਾ ਤੇ ਮੂਰਖ ਬੰਦਾ, ਹਨਾ, ਇਹਨਾਂ 'ਚ ਕੀ ਫਰਕ ਹੁੰਦਾ। ਮੇਨ ਗੱਲਾਂ ਦੱਸਾਂਗੇ, ਹਨਾ, ਵੀ ਮੂਰਖ ਬੰਦੇ ਨੂੰ ਕਿੱਦਾਂ ਪਛਾਣ ਸਕਦੇ ਆ ਤੇ ਸਮਝਦਾਰ ਬੰਦੇ ਨੂੰ ਆਪਾਂ ਕਿੱਦਾਂ, ਹਨਾ, ਸਮਝਦਾਰ ਕਹਿ ਲਓ, ਸਿਆਣਾ ਕਹਿ ਲਓ, ਹਨਾ, ਉਧਰੋਂ ਮੂਰਖ ਕਹਿ ਲਓ ਜਾਂ ਬੇਅਕਲ ਕਹਿ ਲਓ, ਹਨਾ ਜੀ। ਆਪਾਂ ਤਿੰਨ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਹਾਡੇ ਆਲੇ ਦੁਆਲੇ ਵੀ ਇਦਾਂ ਦੇ ਲੋਕ ਹੋਣਗੇ, ਤੁਸੀਂ ਦੇਖੋ ਵੀ ਕਿਹੜਾ ਬੰਦਾ ਸਿਆਣਾ ਤੇ ਕਿਹੜਾ ਮੂਰਖ ਆ ਨਾ, ਇਹਨਾਂ ਗੱਲਾਂ ਤੋਂ ਜੱਜਮੈਂਟ ਹੋ ਜਾਂਦੀ ਆ। ਸੋ ਪਹਿਲੇ ਨੰਬਰ ਤੇ ਜਿਹੜਾ ਤਾਂ ਜੀ ਸਿਆਣਾ ਬੰਦਾ ਹੁੰਦਾ, ਹਨਾ ਜੀ, ਉਹ ਕਦੇ ਵੀ ਮੰਨ ਲਓ ਕਿਸੇ ਥਰਡ ਪਰਸਨ ਦੀ ਕਿਸੇ ਦੀ ਕਿਤੇ ਲੜਾਈ ਹੁੰਦੀ ਹੈ ਹਨਾ, ਤਾਂ ਉਹ ਕੋਸ਼ਿਸ਼ ਕਰਦਾ ਵੀ ਮੈਂ ਉਸ ਲੜਾਈ ਦੇ ਵਿੱਚ ਜਾ ਕੇ ਕਿਸੇ ਵੀ ਤਰੀਕੇ ਨਾਲ, ਹਨਾ, ਉਸ ਉਹਨਾਂ ਦੋਨਾਂ ਨੂੰ ਧਿਰਾਂ ਨੂੰ ਸਮਝਾਵਾਂ ਵੀ ਹੈਂਡਲ ਕਰਾਂ, ਹਨਾ। ਬਟ ਉਹ ਉਹਦੇ ਵਿੱਚ ਜ਼ਿਆਦਾ ਇਨਵੋਲਵ ਨਹੀਂ ਹੁੰਦਾ ਹੈਗਾ ਉਸ ਲੜਾਈ ਦੇ ਵਿੱਚ, ਉਹ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਜ਼ਰੂਰ ਕਰਦਾ ਹੈਗਾ। ਇਸ ਦੇ ਉਲਟ ਹੀ ਜਿਹੜਾ ਮੂਰਖ ਬੰਦਾ ਹੁੰਦਾ, ਕਰਦਾ ਉਹ ਵੀ ਆ, ਸੁਲਝਾਉਣ ਜਾਂਦਾ, ਪਰ ਉਹ ਇੰਨਾ ਕੁ ਜ਼ਿਆਦਾ ਇਨਵੋਲਵ ਹੋ ਜਾਂਦਾ ਉਸ ਲੜਾਈ ਦੇ ਵਿੱਚ, ਉਹ ਖੁਦ ਵੀ ਇੱਕ ਹਿੱਸਾ ਬਣ ਜਾਂਦਾ ਉਸ ਲੜਾਈ ਦਾ, ਹਨਾ, ਤੇ ਫਿਰ ਉਹ ਲੜਾਈ ਘਟਣ ਦੀ ਬਜਾਏ ਵੱਧ ਜਾਂਦੀ ਹੈ। ਇਹ ਹੁੰਦੀ ਮੂਰਖ ਬੰਦੇ ਦੀ। ਸਿਆਣਾ ਬੰਦਾ ਸੁਲਝਾ ਦਿੰਦਾ, ਮੂਰਖ ਬੰਦਾ ਉਹਦੇ ਵਿੱਚ ਪੈ ਕੇ ਇਨਵੋਲਵ ਹੋਰ ਜ਼ਿਆਦਾ ਹੋ ਕੇ, ਹਨਾ, ਉਹਨੂੰ ਆਪਣੀ ਹੀ ਲੜਾਈ ਬਣਾ ਲੈਂਦਾ ਹੈ, ਹਨਾ। ਇਹ ਹੁੰਦੀ ਹੈ ਮੂਰਖ ਤੇ ਸਿਆਣੇ ਬੰਦੇ ਦੇ ਵਿੱਚ ਫਰਕ ਹੁੰਦਾ ਜੀ, ਠੀਕ ਹੈ। ਨੰਬਰ ਦੋ ਤੇ ਆਪਾਂ ਗੱਲ ਕਰਾਂਗੇ ਜੀ, ਜਿਹੜਾ ਸਿਆਣਾ ਬੰਦਾ ਹੁੰਦਾ ਉਹਨੂੰ ਰਿਸ਼ਤਿਆਂ ਦੀ ਬਹੁਤ ਵਧੀਆ ਪਰਖ ਹੁੰਦੀ ਆ, ਅਹਿਮੀਅਤ ਵੀ ਪਤਾ ਹੁੰਦੀ ਆ। ਉਹਨੂੰ ਪਤਾ ਵੀ ਛੋਟੇ ਬੰਦੇ ਨਾਲ ਕਿੱਦਾਂ ਗੱਲ ਕਰਨੀ ਆ, ਆਪਣੀ ਉਮਰ ਤੋਂ ਵੱਡੇ ਨਾਲ ਕਿੱਦਾਂ ਗੱਲ ਕਰਨੀ ਆ, ਬੱਚਿਆਂ ਨਾਲ ਕਿੱਦਾਂ ਗੱਲ ਕਰਨੀ ਆ। ਉਹਨੂੰ ਰਿਸ਼ਤਿਆਂ ਦੀ, ਹਨਾ, ਤੇ ਇੱਕ ਲਿਹਾਜ਼ ਹੁੰਦਾ, ਇੱਕ ਪਰਖ ਹੈਗੀ ਉਹਨੂੰ ਕਿੱਦਾਂ ਗੱਲ ਕਿਹਦੇ ਨਾਲ ਕਰਨੀ ਆ। ਇਸ ਦੇ ਉਲਟ ਜਿਹੜਾ ਮੂਰਖ ਬੰਦਾ ਹੁੰਦਾ, ਉਹਨੂੰ ਕੋਈ ਨਹੀਂ ਹੁੰਦੀ ਛੋਟੇ ਵੱਡੇ ਦੀ ਲਿਹਾਜ਼ ਵੀ ਇਹ ਛੋਟਾ ਹੈ ਉਮਰ 'ਚ ਜਾਂ ਇਹ ਵੱਡਾ ਹੈ, ਹਨਾ, ਜਾਂ ਇਹ ਸਿਆਣਾ ਆ ਜਾਂ ਇਹ ਬੱਚਾ ਆ। ਉਹ ਉਹਨੂੰ ਇਹੀ ਈਗੋ ਹੁੰਦੀ ਹੈ ਵੀ ਯਾਰ ਮੇਰੇ ਵਰਗਾ ਕੋਈ ਹੈ ਹੀ ਨਹੀਂ ਦੁਨੀਆ ਤੇ, ਹਨਾ। ਇਹ ਚੀਜ਼ ਵੀ ਸਿਆਣੇ ਬੰਦੇ ਤੇ ਮੂਰਖ ਬੰਦੇ 'ਚ ਇੱਕ ਇਹ ਬਹੁਤ ਵੱਡਾ ਡਿਫਰੈਂਸ ਆ ਨਾ। ਇੱਥੋਂ ਵੀ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਸਿਆਣਾ ਤੇ ਕਿਹੜਾ ਮੂਰਖ। ਤੀਜੇ ਨੰਬਰ ਤੇ ਜੀ ਜਿਹੜਾ ਸਿਆਣਾ ਬੰਦਾ ਹੁੰਦਾ, ਉਹ ਕਦੇ ਵੀ ਬਹਿਸਬਾਜ਼ੀ ਜੇ ਕਿਤੇ ਹੁੰਦੀ ਵੀ, ਉਹ ਬਹਿਸਬਾਜ਼ੀ ਦੇ ਵਿੱਚ ਬਹਿ ਪੈ ਕੇ ਬਹਿਸ ਬਹਿਸ ਨੂੰ ਵਧਾਉਣਾ ਨਹੀਂ ਚਾਹੁੰਦਾ, ਕਿਉਂਕਿ ਉਹਨੂੰ ਪਤਾ ਵੀ ਜੇ ਬਹਿਸ ਵਧੂਗੀ ਤਾਂ ਸਮਾਂ ਖਰਾਬ ਹੋਊਗਾ, ਸਮਾਂ ਖਰਾਬ ਹੋਊਗਾ ਉਹਦੇ ਨਾਲ ਤਾਂ ਪੈਸਾ ਖਰਾਬ ਹੋਊਗਾ, ਕਿਉਂਕਿ ਸਮੇਂ ਦੀ ਵੈਲਿਊ ਬਹੁਤ ਹੈ। ਇਸ ਦੇ ਉਲਟ ਜਿਹੜਾ ਮੂਰਖ ਬੰਦਾ ਹੁੰਦਾ, ਉਹ ਤਾਂ ਚਾਹੁੰਦਾ ਆ ਵੀ ਯਾਰ ਬਹਿਸ ਹੋਵੇ ਸਹੀ ਕਿਤੇ, ਬਸ ਫਿਰ ਦੇਖੋ ਮੈਂ ਕਿੱਦਾਂ ਰੇਲ ਬਣਾਉਣਾ ਹੈ, ਹਨਾ। ਉਹ ਜਾਣੀ ਕਿ ਬਹਿਸ ਵਿੱਚ ਪੈ ਕੇ ਬਹਿਸ ਨੂੰ ਇੰਨਾ ਵਧਾ ਲੂਗਾ, ਇੰਨਾ ਵਧਾ ਲੂਗਾ, ਉਹਨੇ ਕਹਿਣਾ ਬਸ ਕਿਉਂਕਿ ਵਧਾਊਗਾ ਤਾਂ ਉਹ, ਕਿਉਂਕਿ ਉਹਨੂੰ ਇਹ ਹੁੰਦਾ, ਉਹਨੂੰ ਇਹ ਸਾਬਤ ਕਰਨਾ ਹੁੰਦਾ ਕਿ ਯਾਰ ਮੈਂ ਸਹੀ ਹਾਂ ਜੋ ਵੀ ਕਹਿ ਰਿਹਾ ਮੈਂ। ਜੇ ਕਿਸੇ ਦੀ ਬਹਿਸਬਾਜ਼ੀ ਹੁੰਦੀ ਹੈ ਜਾਂ ਨਾ ਵਿੱਚ ਇਹ ਇਨਵੋਲਵ ਹੁੰਦਾ ਤਾਂ ਇਹ ਹੁੰਦੀ ਹੈ ਇੱਕ ਤੀਸਰੀ ਨਿਸ਼ਾਨੀ ਮੂਰਖ ਤੇ ਸਿਆਣੇ ਬੰਦੇ ਦੀ, ਜਿਹੜੇ ਬਹਿਸਬਾਜ਼ੀ ਦੇ ਵਿੱਚ ਇਸ ਤਰ੍ਹਾਂ ਕਰਦੇ ਆਪਣਾ ਰੋਲ ਨਿਭਾਉਂਦੇ ਆ। ਸੋ ਦੋਸਤੋ, ਇਹ ਤਿੰਨ ਨਿਸ਼ਾਨੀਆਂ ਤੁਹਾਡੇ ਆਲੇ ਦੁਆਲੇ ਵੀ ਲੋਕ ਹੋਣਗੇ, ਹਨਾ, ਉਹਨਾਂ ਵਿੱਚ ਦੇਖੋ ਕਿੰਨਾਂ ਵਿੱਚ ਇਹ ਨਿਸ਼ਾਨੀਆਂ ਨੇ, ਕਿਹ 'ਚ ਸਿਆਣੇ ਬੰਦੇ ਵਾਲੀਆਂ ਤੇ ਕਿਹ 'ਚ ਮੂਰਖ ਵਾਲੀਆਂ। ਸੋ ਜਿਨ੍ਹਾਂ 'ਚ ਇਹ ਮੂਰਖ ਵਾਲੀਆਂ ਨਿਸ਼ਾਨੀਆਂ ਨੇ, ਉਹਨਾਂ ਤੋਂ ਦੂਰੀ ਬਣਾ ਕੇ ਰੱਖੋ ਤਾਂ ਚੰਗਾ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।